ਹਾਲਾਂਕਿ ਬ੍ਰਾਹਮਣ ਇਹ ਸੋਚ ਵੀ ਨਹੀਂ ਸਕਦੇ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਮਹਿਮਾਨ ਪੀਰ ਦਸਤਗੀਰ ਦੇ ਰਹੇ ਨੇ, ਬਹਿਲੋਲ ਦੇ, ਬਹਿਲੋਲ ਸ਼ਾਹ ਦੇ ਗੁਰੂ ਨਾਨਕ ਦੇਵ ਜੀ ਮਹਾਰਾਜ ਮਹਿਮਾਨ ਰਹੇ ਨੇ, ਜਿਹਦਾ ਤਖੱਲੁਸ ਸੀ ਦਸਤਗੀਰ। ਤੇ ਦੋਵੇਂ ਵਕਤ ਨਾਨ ਬਣਾ ਕੇ ਦਸਤਗੀਰ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਛਕਾਉਂਦਾ ਰਿਹਾ ਬਗਦਾਦ ਦੇ ਵਿੱਚ। ਤੇ ਉੱਥੇ ਸਤਿਗੁਰ ਕਹਿ ਦਿੰਦੇ ਬਈ ਤੂੰ ਮੁਸਲਮਾਨ ਤੇ ਤੇਰੇ ਹੱਥ ਦਾ ਮੈਂ ਲੈਣਾ, ਤੂੰ ਇੱਕ ਪਾਸੇ ਹੋ। ਤੇ ਅਰਬ ਦੇਸ਼ਾਂ 'ਚ ਗੁਰੂ ਨਾਨਕ ਪ੍ਰਚਾਰ ਕਰ ਸਕਦੇ ਸਨ ਫਿਰ? ਜਿੱਥੇ ਤੁਸੀਂ ਰੋਟੀ ਦੀ ਸਾਂਝ ਨਾ ਪਾਓ, ਵਿਚਾਰ ਦੀ ਵੀ ਸਾਂਝ ਨਹੀਂ ਹੋਵੇਗੀ, ਇੰਨੀ ਮੈਂ ਅਰਜ਼ ਕਰਦੇ ਹਾਂ। ਤੇ ਬ੍ਰਾਹਮਣਾਂ ਤੋਂ ਮਿਲੇ ਸੰਸਕਾਰ ਕੁਝ ਬਾਕੀ ਰਹਿ ਗਏ ਸਾਡੇ ਵਿੱਚ ਵੀ। ਉੱਚਾ ਕੀਤਾ ਸਤਿਗੁਰ ਨੇ ਸਾਨੂੰ ਬੜਾ, ਲੇਕਿਨ ਫਿਰ ਅਸੀਂ ਨੀਵੇਂ ਆ ਗਏ, ਥੱਲੇ ਆ ਗਏ।